ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਕੇਂਦਰ ਦੀ ਮੋਦੀ ਸਰਕਾਰ ਜਿਹੜੀ ਹੈ ਆਪਣਾ ਪੂਰਨ ਬਜਟ ਲੈ ਕੇ ਆਉਣ ਵਾਲੀ ਹੈ ਔਰ ਇਸ ਵਾਰ ਪੰਜਾਬ ਨੂੰ ਖਾਸੀਆਂ ਉਮੀਦਾਂ ਨੇ, ਕਿਉਂਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਲਗਾਤਾਰ ਇਸ ਗੱਲ ਦੀ ਹਾਮੀ ਭਰਦੀ ਹੈ ਕਿ ਕਿੱਥੇ ਨਾ ਕਿੱਥੇ ਪੰਜਾਬ ਨਾਲ ਵਿਤਕਰਾ ਹੁੰਦਾ ਹੈ। ਡਾਕਟਰ ਬਲਬੀਰ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਡਾਕਟਰ ਸਾਹਿਬ, ਕੇਂਦਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਦਾ ਬਜਟ ਆ ਰਿਹਾ ਹੈ, ਕਿੰਨੀਆਂ ਕੁ ਉਮੀਦਾਂ ਨੇ ਇਸ ਵਾਰ ਪੰਜਾਬ ਨੂੰ?
ਦੇਖੋ, ਜਦੋਂ ਕੋਈ ਵੀ ਬਜਟ ਆਉਂਦਾ, ਸਾਰੇ ਲੋਕਾਂ ਨੂੰ ਉਮੀਦਾਂ ਹੁੰਦੀਆਂ ਔਰ ਜਿਹੜੇ ਸੈਂਟਰ ਤੇ ਸਟੇਟ ਦੇ ਰਿਲੇਸ਼ਨਸ਼ਿਪ ਹੈ, ਉਹ ਵੀ ਉਹਦੇ ਵਿੱਚ ਡਿਫਾਈਨ ਹੁੰਦੇ ਆ।
ਜੀ
ਜਿਵੇਂ ਜਿਹੜਾ ਸਟੇਟਸ ਦਾ ਸ਼ੇਅਰ ਹੈ, ਉਹ ਵੀ ਕਾਫੀ ਘੱਟ ਮਿਲਦਾ, ਜਿਹੜਾ ਹੁਣ ਬਤਾਲੀ ਪਰਸੈਂਟ ਹੋਣਾ ਚਾਹੀਦਾ, ਬਤਾਲੀ ਪਰਸੈਂਟ।
ਜੀ।
ਬਟ ਜੇ ਆਪਾਂ ਸਾਰਾ ਕੈਲਕੂਲੇਟ ਕਰੀਏ, ਜੇ ਸੈਸ ਤੇ ਦੂਜਾ ਕਰਕੇ, ਉਹ ਇਕੱਤੀ ਪਰਸੈਂਟ ਦਾ ਐਕਚੁਅਲੀ ਸਾਨੂੰ ਇਕੱਤੀ ਪਰਸੈਂਟ ਮਿਲ ਰਿਹਾ।
ਜੀ।
ਇੱਕ ਤਾਂ ਉਹ ਪੂਰਾ ਮਿਲਣਾ ਚਾਹੀਦਾ, ਟਾਈਮ ਸਿਰ ਮਿਲਣਾ ਚਾਹੀਦਾ। ਬਾਕੀ ਜਿਹੜੇ ਸਾਡੇ ਫੰਡ ਰੁਕੇ ਹੋਏ ਆ, ਅਸੀਂ ਉਮੀਦ ਕਰਦੇ ਹਾਂ ਕਿ ਕਿਉਂਕਿ ਪਹਿਲਾਂ ਤਾਂ ਇੱਕ ਪਾਰਟੀਕੂਲਰ ਮਤਲਬ ਇੱਕ ਪਾਰਟੀ ਦੀ ਸਰਕਾਰ ਸੀ, ਹੁਣ ਐਨ ਡੀ ਏ ਦੀ ਸਰਕਾਰ ਹੈ, ਜਿਹੜੀ ਕਿ ਕੋਲੀਸ਼ਨ ਦੀ ਸਰਕਾਰ ਹੈ।
ਜੀ,
ਉਹਦੇ ਵਿੱਚ ਬੜੀ ਗੱਲ ਚੱਲ ਰਹੀ ਹੈ ਕਿ ਜਿਹੜਾ ਸਪੈਸ਼ਲ ਪੈਕੇਜ ਹੈ, ਉਹ ਕੁਝ ਸਟੇਟਾਂ ਨੂੰ ਜਿਹਨਾਂ ਜਿਹਨਾਂ 'ਤੇ ਉਹ ਡਿਪੈਂਡੈਂਟ ਹੈ, ਵੀ ਉਹ ਆਂਧਰਾ ਪ੍ਰਦੇਸ਼ ਨੂੰ ਜਾਂ ਜਿਹੜਾ ਤੁਹਾਡਾ ਬਿਹਾਰ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਊਗਾ।
ਜੀ।
ਘੱਟੋ ਘੱਟ ਬਾਕੀ ਦੀਆਂ ਸਟੇਟਸ ਨੂੰ ਉਹਨਾਂ ਦਾ ਹਿੱਸਾ ਤਾਂ ਮਿਲਣਾ ਚਾਹੀਦਾ ਨਾ ਜੀ।
ਜੀ
ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਹੈ, ਨੈਸ਼ਨਲ ਹੈਲਥ ਮਿਸ਼ਨ ਦੇ, ਸਰਵ ਸਿੱਖਿਆ ਅਭਿਆਨ ਦੇ, ਹੋਰ ਜਿੰਨੇ ਵੀ ਸਾਡੇ ਫੰਡ ਰੁਕੇ ਹੋਏ ਆ, ਉਹ ਅਸੀਂ ਉਮੀਦ ਕਰਦੇ ਹਾਂ ਕਿ ਉਹ ਜ਼ਰੂਰ ਸਾਨੂੰ ਮਿਲਣਗੇ ਜੀ।
ਜੀ, ਇਹ ਵੀ ਕਿਹਾ ਜਾ ਰਿਹਾ ਕਿ ਇੱਕ ਕਮੇਟੀ ਆ ਰਹੀ ਹੈ ਸੂਬਿਆਂ ਨਾਲ ਵੀ ਗੱਲਬਾਤ ਕਰਨ ਲਈ ਕਿ ਆਖਿਰ ਸੂਬੇ ਕੀ ਚਾਹੁੰਦੇ ਨੇ। ਪੰਜਾਬ ਦੀ ਜੇਕਰ ਗੱਲ ਕਰੀਏ, ਜ਼ਿਆਦਾਤਰ ਸਰਕਾਰ ਦਾ ਫੋਕਸ ਸਿੱਖਿਆ ਤੇ ਹੈਲਥ ਦੇ ਉੱਪਰ ਹੈ। ਤੁਸੀਂ ਹੈਲਥ ਮਿਨਿਸਟਰ ਹੋ, ਕਈ ਯੋਜਨਾਵਾਂ ਤੁਸੀਂ ਸ਼ੁਰੂ ਕੀਤੀਆਂ, ਕਈ ਯੋਜਨਾਵਾਂ ਇਹੋ ਜਿਹੀਆਂ ਵੀ ਸੀ ਜੇਕਰ ਸੈਂਟਰ ਸਪੋਰਟ ਕਰਦਾ ਤੇ ਹੋਰ ਬਿਹਤਰ ਢੰਗ ਦੇ ਨਾਲ ਇੰਪਲੀਮੈਂਟ ਹੋ ਸਕਦੀਆਂ ਸੀ। ਤੇ ਕਿਆ ਆਹ ਗੱਲਾਂ ਤੁਸੀਂ ਅੱਗੇ ਰੱਖੀਆਂ ਨੇ? ਸੈਂਟਰ ਮਿਨਿਸਟਰਾਂ ਨਾਲ ਤੁਹਾਡੀ ਲਗਾਤਾਰ ਗੱਲਬਾਤ ਵੀ ਹੋ ਰਹੀ ਹੈ?
ਜੀ, ਹੋ ਰਹੀ ਹੈ ਜੀ। ਜਿਹੜਾ ਤੁਸੀਂ ਗੱਲ ਕਰਦੇ ਹੋ, ਫਾਈਨੈਂਸ ਕਮਿਸ਼ਨ ਦੀ ਗੱਲ ਕਰ ਰਹੇ ਹੋ।
ਜੀ।
ਫਾਈਨੈਂਸ ਕਮਿਸ਼ਨ ਦਾ ਇਹ ਹਰ ਪੰਜ ਸਾਲ ਬਾਅਦ ਜਿਹੜਾ ਹੁੰਦਾ, ਇਹ ਮਤਲਬ ਇਹ ਹੁੰਦੀ ਆ ਸਾਰੀ ਕਾਰਵਾਈ, ਉਹਦੇ ਵਿੱਚ ਸੈਂਟਰ ਜਿਹੜੇ ਸਟੇਟਸ ਹੈ ਆਪਣੀਆਂ ਸਾਰੀਆਂ ਜੋ ਰਿਕੁਆਇਰਮੈਂਟ ਹੈ, ਜੋ ਇਨੋਵੇਟਿਵ ਪ੍ਰੋਜੈਕਟਸ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ ਸਾਡੇ ਜਿਵੇਂ ਮੁਹੱਲਾ ਕਲੀਨਿਕ ਹੈ, ਉਹਦੇ 'ਚ ਇੱਕ ਕਰੋੜ ਸੱਤ ਲੱਖ ਮਤਲਬ ਜਿਹੜੇ ਬੰਦਿਆਂ ਨੇ ਹੈਗੇ ਆ, ਸੱਤਰ ਲੱਖ ਬੰਦਿਆਂ ਤੋਂ ਬਾਅਦ ਜਿਹੜਾ ਹੈਗਾ ਉਹਦਾ ਪੌਣੇ ਦੋ ਕਰੋੜ ਲੋਕ ਉਹਦਾ ਫਾਇਦਾ ਉਠਾ ਚੁੱਕੇ ਆ ਜੀ, ਜਿਹੜਾ ਕਿ ਇੱਕ ਬਹੁਤ ਹੀ ਵਧੀਆ ਫਲੈਗਸ਼ਿਪ ਪ੍ਰੋਗਰਾਮ ਹੈ ਸਾਡਾ।
ਜੀ ਜੀ
ਉਹਦੇ 'ਚ ਨਾਲ ਲੋਕਾਂ ਨੂੰ ਜਿਵੇਂ ਬਲੱਡ ਪ੍ਰੈਸ਼ਰ, ਸ਼ੂਗਰ, ਹੋਰ ਜਿਹੜੀਆਂ ਆਮ ਬਿਮਾਰੀਆਂ, ਬੁਖਾਰ, ਉਹਦੇ ਘਰ ਦੇ ਨੇੜੇ ਉਹਨਾਂ ਨੂੰ ਇਲਾਜ ਮਿਲ ਰਿਹਾ।
ਜੀ
ਲੋਕਾਂ ਦੀ ਜਿਹੜੀ ਆਊਟ ਆਫ ਪਾਕਟ ਐਕਸਪੈਂਸਸ ਹੈ, ਉਹਦੇ 'ਚ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ, ਲੋਕ ਕਰਜ਼ਾਈ ਹੋਣ ਤੋਂ ਬਚ ਰਹੇ ਆ।
ਜੀ
ਤੇ ਜਿਹੜੀਆਂ ਇੱਦਾਂ ਦੀਆਂ ਸਕੀਮਾਂ ਹੈਗੀਆਂ, ਉਹਨਾਂ ਨੂੰ ਸੈਂਟਰ ਨੂੰ, ਜਿਹੜੀ ਗੌਰਮੈਂਟ ਹੈ, ਉਹਨਾਂ ਨੂੰ ਉਹਦੇ ਵਿੱਚ ਸਬਸਿਡਾਈਜ਼ ਕਰਨਾ ਚਾਹੀਦਾ, ਉਹਦੇ 'ਚ ਉਹਨਾਂ ਨੂੰ ਕੰਟਰੀਬਿਊਸ਼ਨ ਦੇਣੀ ਚਾਹੀਦੀ ਹੈ, ਨਾ ਕਿ ਉਹਦੇ ਫੰਡ ਬੰਦ ਕਰਨੇ ਚਾਹੀਦੇ ਆ।
ਜੀ
ਸੋ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਹੈਗਾ, ਚਾਹੇ ਸਾਡੀਆਂ ਫਲੱਡਸ ਆਏ, ਸਾਡੇ ਸਾਡੀ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ, ਉਹਦੇ ਵਾਸਤੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਉਹਦੇ ਵਾਸਤੇ ਜਿਹੜੀਆਂ ਸਪੈਸ਼ਲ ਗ੍ਰਾਂਟਸ ਰਿਲੀਜ਼ ਕਰੇਗੀ।
ਜੀ ਮੰਤਰੀ ਜੀ, ਬਰਸਾਤਾਂ ਦਾ ਸੀਜ਼ਨ ਫਿਰ ਤੋਂ ਆ ਗਿਆ, ਡੇਂਗੂ, ਮਲੇਰੀਆ ਇਸ ਤਰ੍ਹਾਂ ਦੀ ਬਿਮਾਰੀਆਂ ਦਾ ਖਤਰਾ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ। ਇਨੀਸ਼ੀਏਟਿਵ ਤੁਸੀਂ ਪਹਿਲਾਂ ਹੀ ਲੈਣੇ ਸ਼ੁਰੂ ਕਰਤੇ, ਇਸ ਵਾਰ ਕੀ ਕੁਝ ਖਾਸ ਉਪਰਾਲੇ ਕਰ ਰਹੇ ਹੋ?
ਹਾਂ, ਇਹਦੇ ਵਾਸਤੇ ਅਸੀਂ ਇੱਕ ਤਾਂ ਸਟੇਟ ਲੈਵਲ ਦੇ ਉੱਤੇ ਕੱਲ੍ਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਮੀਟਿੰਗ ਕੀਤੀ ਹੈ ਜੀ, ਉਹਨਾਂ ਨੇ ਖੁਦ ਦਿਸ਼ਾ ਨਿਰਦੇਸ਼ ਕੀਤੇ ਆ, ਜਿਹਦੇ ਵਿੱਚ ਉਹਨਾਂ ਨੇ ਕੋਆਰਡੀਨੇਸ਼ਨ ਕਮੇਟੀ, ਜਿਹਦੇ 'ਚ health department, local bodies, rural development and panchayats, water supply and sanitation ਅਤੇ ਐਜੂਕੇਸ਼ਨ ਡਿਪਾਰਟਮੈਂਟ, ਇਹਨਾਂ ਸਾਰਿਆਂ ਦੀ ਇੱਕ ਕੋਆਰਡੀਨੇਸ਼ਨ, ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟਸ ਦੀ ਸਟੇਟ ਲੈਵਲ 'ਤੇ ਕੋਆਰਡੀਨੇਸ਼ਨ, ਇਸੇ ਤਰ੍ਹਾਂ district level, sub division level ਤੱਕ ਕੋਆਰਡੀਨੇਸ਼ਨ ਕਮੇਟੀਜ਼ ਬਣਾ ਕੇ, ਤਾਂ ਕਿ ਜਿਹੜੇ ਪੀਣ ਵਾਲਾ ਪਾਣੀ ਆ ਲੋਕਲ ਬਾਡੀਜ਼ ਨੇ ਦੇਣਾ, ਉਹ ਦੇਣਗੀਆਂ।
ਜੀ ਜੀ ਜੀ
ਜਿਹੜੇ ਜੇ ਕੋਈ ਬਿਮਾਰੀ ਹੋ ਜਾਏਗੀ ਤਾਂ ਅਸੀਂ ਰਿਸਪੌਂਡ ਕਰਨਾ। ਪਾਣੀ ਦੀ ਚੈਕਿੰਗ ਉਹ ਵੀ ਕਰਦੇ ਆ, ਲੋਕਲ ਬਾਡੀਜ਼ ਵਾਲੇ ਵੀ ਕਰਦੇ ਆ, ਵਾਟਰ ਸਪਲਾਈ ਸੈਨੀਟੇਸ਼ਨ ਵੀ ਕਰ ਰਿਹਾ।
ਜੀ
ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿੱਥੇ ਕਿਤੇ ਕੋਈ ਆਊਟਬ੍ਰੇਕ ਹੁੰਦੀ ਆ, ਅਸੀਂ ਨਾਲ ਦੀ ਨਾਲ ਉਹਨੂੰ ਕੰਟੇਨ ਕਰਦੇ ਹਾਂ, ਬਟ ਸਾਡੀ ਕੋਸ਼ਿਸ਼ ਹੈ ਕਿ ਆਊਟਬ੍ਰੇਕ ਹੋਵੇ ਨਾ, ਇਹ ਨੌਬਤ ਆਵੇ ਨਾ।
ਜੀ ਜੀ
ਤੇ ਇਸੇ ਤਰ੍ਹਾਂ ਜਿਹੜੀ ਅਸੀਂ ਹੁਣ ਹੈਗੀ ਆ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ, ਉਹ ਕੈਂਪੇਨ ਹੈ, ਸਾਡੇ ਮੁੱਖ ਮੰਤਰੀ ਸਾਹਿਬ ਉਹਦੀ ਵੀ ਤਿਆਰੀ ਆ, ਉਹ ਲਾਂਚ ਕਰਨ ਜਾ ਰਹੇ ਆ।
ਜੀ
ਅਤੇ ਉਹਦੇ 'ਚ ਮੈਂ ਸਾਰਿਆਂ ਨੂੰ ਅਪੀਲ ਕਰਦਾ, ਤੁਹਾਡਾ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਕਿ ਜਿਹੜਾ ਤੁਹਾਡਾ ਫਰਿੱਜ ਦੇ ਪਿੱਛੇ ਜਿਹੜੇ ਇੱਕ ਉਹਦੇ ਲੱਗੀ ਹੁੰਦੀ ਆ ਪਿੱਛੇ ਟਰੇ ਲੱਗੀ ਹੁੰਦੀ ਆ, ਉਹਦੇ 'ਚ ਉਹਦੇ 'ਚ ਜਿਹੜਾ ਇਹ ਵਾਲਾ ਮੱਛਰ ਪੈਦਾ ਹੁੰਦਾ, ਜਿਹੜਾ ਤੁਸੀਂ ਮਤਲਬ ਡੈਜ਼ਰਟ ਕੂਲਰ ਯੂਜ਼ ਕਰਦੇ ਹੋ ਠੰਡੀ ਹਵਾ ਵਾਸਤੇ, ਉਹਦੇ ਵਿੱਚ ਪੈਦਾ ਹੁੰਦਾ।
ਜੀ
ਪਾਣੀ ਰੱਖਦੇ ਹੋ ਪੰਛੀਆਂ ਵਾਸਤੇ, ਕਟੋਰੇ ਰੱਖਦੇ ਹੋ, ਉਹਨਾਂ ਦੇ ਵਿੱਚ ਹੁੰਦਾ।
ਜੀ
ਜਿਹੜੇ ਘਰੇ ਪਾਣੀ ਸਟੋਰ ਕਰਕੇ ਰੱਖਦੇ ਹੋ ਜਾਂ ਆਸੇ-ਪਾਸੇ ਕੋਈ ਗਮਲਾ ਪਿਆ, ਜਿਹੜੇ ਤੁਹਾਡੇ ਇਨਡੋਰ ਪਲਾਂਟਸ ਹੈ, ਉਹਨਾਂ ਸਾਰਿਆਂ ਦਾ ਪਾਣੀ ਹਫ਼ਤੇ 'ਚ ਇੱਕ ਵਾਰੀ ਬਿਲਕੁਲ ਡਰੇਨ ਕਰਕੇ ਸੁਕਾ ਕੇ ਦੁਬਾਰਾ ਦੁਬਾਰਾ ਪਾ ਦਿਓ ਉਹਦੇ 'ਚ, ਅਤੇ ਡੇਂਗੂ ਤੁਹਾਡੇ ਨਹੀਂ ਹੋਏਗਾ।
ਜੀ
ਡੇਂਗੂ ਤੋਂ ਬਚਿਆ ਜਾ ਸਕਦਾ, ਚਿਕਨਗੁਨੀਆ ਦੋਨੋਂ ਉਹਨਾਂ ਦਾ ਮੱਛਰ ਇੱਕੋ ਹੀ ਹੈ ਜੀ।
ਜੀ
ਹੁਣ ਜ਼ਾਇਕਾ ਵਾਇਰਸ ਵੀ ਆ ਗਿਆ, ਸੋ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਇਸੇ ਤਰ੍ਹਾਂ ਜਿਹੜਾ ਹੈਗਾ ਆਪਾਂ ਕੱਟ ਫਰੂਟ ਨਾ ਖਾਈਏ ਬਰਸਾਤ ਦੇ ਵਿੱਚ, ਪਾਣੀ ਜਿਹੜਾ ਸਾਫ਼ ਪੀਏ। ਅਸੀਂ ਕਲੋਰੀਨ ਦੀਆਂ ਟੈਬਲੇਟਸ ਫ੍ਰੀ ਦੇ ਰਹੇ ਹਾਂ, ਉਹ ਲੈ ਲਓ ਸਾਡੇ ਕੋਲੋਂ, ਉਹਨਾਂ ਨੂੰ ਯੂਜ਼ ਕਰੋ, ਅਤੇ ਜੇ ਪਾਣੀ ਠੀਕ ਹੋਏਗਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਾਂ ਬਚਾਂਗੇ।
ਇੱਕ ਆਖਰੀ ਸਵਾਲ ਸਰ, ਮੁਹੱਲਾ ਕਲੀਨਿਕ ਜਿਹੜੇ ਨੇ ਉਹ ਲੋਕਾਂ ਦੀ ਬਿਹਤਰ ਸਿਹਤ ਲਈ ਇੱਕ ਵਧੀਆ ਵਿਕਲਪ ਦੇ ਤੌਰ ਤੇ ਸਾਹਮਣੇ ਆਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਸੰਖਿਆ 'ਚ ਹੋਰ ਵੀ ਇਜ਼ਾਫਾ ਕਰਨ ਜਾ ਰਹੇ ਹੋ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਮੈਂ ਉਮੀਦ ਕਰਦਾ ਜਦੋਂ ਸਾਨੂੰ ਸੈਂਟਰ ਨੇ ਫੰਡਸ ਦੇ ਦਿੱਤੇ, ਇਹਨਾਂ ਦੀ ਗਿਣਤੀ ਅਸੀਂ ਦੁੱਗਣੀ ਕਰ ਦਾਂਗੇ।
ਜੀ
ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਨੇੜੇ, ਹਰ ਤੁਹਾਡੇ ਮਤਲਬ ਸ਼ਹਿਰ ਦੇ ਵਿੱਚ ਤਾਂ ਅੱਧਾ ਕਿਲੋਮੀਟਰ ਤੇ ਇੱਕ ਕਿਲੋਮੀਟਰ ਤੇ, ਪਿੰਡਾਂ ਦੇ ਵਿੱਚ ਦੋ ਢਾਈ ਕਿਲੋਮੀਟਰ ਦੇ ਉੱਤੇ ਸਾਡਾ ਸਾਡਾ ਮੁਹੱਲਾ ਕਲੀਨਿਕ ਹੋਏਗਾ, ਜਿੱਥੋਂ ਤੁਹਾਨੂੰ ਸਾਰੇ ਟੈਸਟ ਵੀ ਹੋਣਗੇ ਔਰ ਦਵਾਈਆਂ ਵੀ ਮਿਲਣਗੀਆਂ।
ਬਿਲਕੁਲ, ਦੇਖੋ ਸਿਹਤ ਮੰਤਰੀ ਪੰਜਾਬ ਸਾਡੇ ਨਾਲ ਸੀ, ਜਿਹੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਸੈਂਟਰ ਤੋਂ ਖਾਸੀਆਂ ਉਮੀਦਾਂ ਨੇ। ਵੇਖਣ ਵਾਲੀ ਗੱਲ ਰਹੇਗੀ ਜਦੋਂ ਬਜਟ ਦਾ ਪਿਟਾਰਾ ਖੁੱਲਦਾ ਹੈ ਤੇ ਇਸ ਵਾਰ ਪੰਜਾਬ ਦੇ ਹੱਥ ਪੱਲੇ ਕੀ ਕੁਝ ਪੈਂਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।